ਜਦੋਂ ਭੈਣ ਭਰਾ ਬਹੁਤ ਸਾਰੀ ਮਿਹਨਤ ਕਰਕੇ ਆਪਣੀ ਨੌਕਰੀ ਹਾਸਲ ਕਰਦੇ ਆ ਨਾ, ਤਾਂ ਮਾਂ ਦੀ ਰੂਹ ਖੁਸ਼ ਹੋ ਜਾਂਦੀ ਹੈ। ਤੇ ਦੇਖੋ, ਮਾਂ ਪਿਓ ਵੀ ਆਪਣੇ ਬੱਚਿਆਂ ਦੇ ਲਈ ਦੁਆਵਾਂ ਕਰਦੇ ਨੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਜਿਹੜੇ ਮੁੰਡੇ ਮਿਹਨਤ ਕਰਦੇ ਨਾ ਉੱਠ ਕੇ ਗਰੀਬੀ ਵਿੱਚੋਂ, ਉਹ ਆਪਣੇ ਪਰਿਵਾਰ ਦੇ ਸੁਪਨੇ ਪੂਰੇ ਕਰਨੇ ਚਾਹੁੰਦੇ ਹੁੰਦੇ ਨੇ। ਮਿਹਨਤ ਕਰਨੀ ਕੋਈ ਮਾੜੀ ਗੱਲ ਨਹੀਂ ਯਾਰ। ਕੋਈ ਵੀ ਕੰਮ ਕਰਨ ਦੇ ਵਿੱਚ ਸ਼ਰਮ ਨਹੀਂ ਮੰਨਣੀ ਚਾਹੀਦੀ। ਕੀ ਕਹਿਣਾ ਚਾਹੋਗੇ, ਦੱਸਿਓ ਜ਼ਰੂਰ। ਜਦੋਂ ਘਰ ਦੇ ਹਾਲਾਤ ਮਾੜੇ ਹੁੰਦੇ ਆ ਨਾ, ਤਾਂ ਗਰੀਬ ਬੰਦਾ ਧੁੱਪਾਂ ਦੇ ਵਿੱਚ ਮਰ ਮਰ ਕੇ ਨਾ ਆਪਣੇ ਪਰਿਵਾਰ ਦੀਆਂ ਲੋੜਾਂ ਨੂੰ ਪੂਰੀਆਂ ਕਰਦਾ ਯਾਰ। ਧੰਨ ਦਾ ਬਈ ਬੰਦਾ ਜਿਹੜਾ ਆਪਣੇ ਪਰਿਵਾਰ ਦੇ ਲਈ ਹਿੰਮਤ ਨਹੀਂ ਹਾਰਦਾ। ਕੀ ਕਹਿਣਾ ਚਾਹੋਗੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਇਸ ਵੀਰ ਨੂੰ ਆਪਣੇ ਸਰੀਰ ਤੇ ਪੂਰਾ ਮਾਣ ਸੀਗਾ ਤੇ ਦੇਖੋ ਯਾਰ, ਸ਼ਰਤ ਲਾ ਕੇ, ਡੰਡ ਲਾ ਕੇ ਦਿਖਾਇਆ ਬਈ ਯਾਰ। ਕਦੇ ਵੀ ਹਿੰਮਤ ਨਹੀਂ ਛੱਡਣੀ ਚਾਹੀਦੀ। ਸਹੀ ਕੀਤਾ ਕਿ ਗਲਤ ਕੀਤਾ, ਦੱਸਿਓ ਜ਼ਰੂਰ। ਕੋਈ ਵੀ ਕੰਮ ਕਰਨ ਦੇ ਵਿੱਚ ਨਾ ਸ਼ਰਮ ਨਹੀਂ ਮੰਨਣੀ ਚਾਹੀਦੀ। ਆਹ ਦੇਖੋ, ਵੀਰ ਦੇ ਹਾਲਾਤ ਥੋੜ੍ਹੇ ਜਿਹੇ ਮਾੜੇ ਸੀਗੇ ਤੇ ਵੀਰ ਨੇ ਯਾਰ ਸਬਜ਼ੀ ਵੇਚਣ ਲੱਗ ਗਿਆ। ਮਿਹਨਤ ਕਰਨੀ ਨਾ ਮਾੜੀ ਗੱਲ ਨਹੀਂ ਯਾਰ।